ਅੱਜ ਬਹੁਜਨ ਸਮਾਜ ਪਾਰਟੀ ਲੋਕ ਸਭਾ ਬਠਿੰਡਾ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਬਠਿੰਡਾ ਲੋਕ ਸਭਾ ਦੀ ਸਾਰੀ ਜ਼ਿੰਮੇਦਾਰ ਲੀਡਰਸ਼ਿਪ ਨੇ ਪਾਰਟੀ ਵੱਲੋਂ ਨਵੇਂ ਨਿਯੁਕਤ ਕੀਤੇ ਗਏ ਇੰਚਾਰਜ ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ ਜੀ ਦਾ welcome ਕੀਤਾ, ਭੈਣ ਜੀ ਦਾ ਧੰਨਵਾਦ ਕੀਤਾ। ਔਰ ਇਸ ਤੋਂ ਇਲਾਵਾ ਬਹੁਜਨ ਸਮਾਜ ਪਾਰਟੀ 26 ਜਨਵਰੀ ਨੂੰ punjab ਦੇ ਪਿੰਡਾਂ ਦੇ ਵਿੱਚ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬਹੁਜਨ ਸਮਾਜ ਪਾਰਟੀ ਮੈਦਾਨ 'ਚ, ਇਸ ਵਿਸ਼ੇ ਨੂੰ ਲੈ ਕੇ ਆਪਣੇ ਸੰਗਠਨ ਨੂੰ ਗਾਈਡਲਾਈਨ ਦੇ ਰਹੀ ਹੈ ਕਿ ਵੀ ਉਸ ਦਿਨ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ ਇਸ ਦੇਸ਼ ਦੇ ਨਿਰਮਾਣ ਦੇ ਵਿੱਚ ਵੱਡਾ ਯੋਗਦਾਨ ਪਾਇਆ, ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇਸ ਦੇਸ਼ ਦੀਆਂ ਔਰਤਾਂ ਦੇ ਲਈ ਜੋ ਬੜਾ ਯੋਗਦਾਨ ਹੈ, ਔਰਤਾਂ ਨੂੰ ਬਰਾਬਰੀ ਦਾ ਦਰਜਾ ਦੇਣ ਦੇ ਵਿੱਚ, ਔਰਤਾਂ ਨੂੰ ਸਾਰੇ ਮਨੁੱਖੀ ਅਧਿਕਾਰਾਂ ਤੋਂ ਸ਼ੂਦਰਾਂ ਦੀ ਤਰ੍ਹਾਂ ਜੋ ਵਾਂਝੇ ਰੱਖਿਆ ਸੀ, ਉਹਨਾਂ ਨੂੰ ਮਨੁੱਖੀ ਹੱਕ ਦੇਣ ਦੇ ਵਿੱਚ ਔਰ ਇਸ ਦੇਸ਼ ਦੇ ਦਲਿਤਾਂ ਲਈ, ਪਛੜਿਆਂ ਲਈ, ਦੇਸ਼ ਦੀਆਂ ਸਰਹੱਦਾਂ ਦੀ ਮਜ਼ਬੂਤੀ ਲਈ, ਈਵਨ ਦੇਸ਼ ਦੀ ਡਿਫੈਂਸ ਫੋਰਸ ਜਿਹੜੀ ਪਹਿਲਾਂ ਸੋਸ਼ਲ ਆਧਾਰਿਤ ਸੀ, ਸਮਾਜ ਵਿਵਸਥਾ ਦੇ ਉੱਪਰ ਆਧਾਰਿਤ ਸੀ, ਉਹਨੂੰ ਸਰੀਰਕ ਫਿਟਨੈਸ ਦੇ ਉੱਪਰ ਆਧਾਰਿਤ ਬਣਾਇਆ ਔਰ ਜਿਹਦਾ ਨਤੀਜਾ ਕਿ ਅੱਜ ਸਾਡਾ ਦੇਸ਼ ਇੱਕ ਹੈ, ਕੋਈ ਬਾਹਰੀ ਤਾਕਤ ਸਾਡੇ ਦੇਸ਼ ਨੂੰ ਤੋੜ ਨਹੀਂ ਸਕੀ, ਜਿੱਦਾਂ ਪਾਕਿਸਤਾਨ ਟੁੱਟਿਆ। ਤੋ ਜੇ ਭਾਰਤ ਅੱਜ ਮਜ਼ਬੂਤ ਹੋਇਆ, ਜੇ ਸਾਡਾ ਦੇਸ਼ ਆਜ਼ਾਦੀ ਦੇ 75 ਵਰ੍ਹੇ ਜਿਹੜੇ ਆ ਉਹ ਆਪਣੀ ਏਕਤਾ ਅਖੰਡਤਾ ਦੀ ਰਾਖੀ ਕਰਨ ਚ ਸਮਰੱਥ ਰਿਹਾ, ਤਾਂ ਇਹਦਾ ਕ੍ਰੈਡਿਟ ਕਿਸੇ ਹੁਕਮਰਾਨ ਨੂੰ ਨਹੀਂ, ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਜਾਂਦਾ। ਔਰ punjab ਦੇ ਵਿੱਚ ਜੋ punjab ਦੀ ਸਰਕਾਰ ਆਮ ਪਾਰਟੀ ਦੀ ਆ, ਬਹੁਜਨ ਸਮਾਜ ਪਾਰਟੀ ਇਸ ਸਿੱਟੇ ਤੇ ਪਹੁੰਚੀ ਹੈ 3 ਸਾਲ ਦੀ ਇਹਦੀ ਕਾਰਗੁਜ਼ਾਰੀ ਨੂੰ ਕਰੀਬ ਦੇਖਦੇ ਹੋਏ ਕਿ ਇਹ ਸਰਕਾਰ punjab ਦੇ ਅੰਦਰ ਹਰ ਮੁੱਦੇ ਤੇ ਫੇਲ ਹੋਈ। ਇਹਨੇ ਕਿਹਾ ਸੀ ਕਿ ਅਸੀਂ ਲਗਭਗ 30,000 ਕਰੋੜ ਅਸੀਂ ਮਾਈਨਿੰਗ ਤੋਂ ਵਾਧੂ ਜੁਟਾਵਾਂਗੇ, ਵਾਅਦਾ ਝੂਠਾ ਹੋ ਗਿਆ। 20,000 ਕਰੋੜ ਇਹਨੇ ਕਿਹਾ ਸੀ ਕਿ ਅਸੀਂ ਸੇਫਟੀ ਮੈਜਰਸ ਲੈ ਕੇ ਜਿਹੜਾ ਕਰਪਸ਼ਨ ਦੇ ਪੈਸੇ ਦੀ ਲੀਕੇਜ ਰੋਕ ਕੇ ਅਸੀਂ ਉਹ ਬਚਾਵਾਂਗੇ। 54,000 ਕਰੋੜ ਅਸੀਂ ਹੋਰ ਵਾਧੂ ਜਨਰੇਟ ਕਰਾਂਗੇ। ਆਰਥਿਕ ਤੌਰ ਤੇ ਇਹ ਸਰਕਾਰ ਫੇਲ, ਰੁਜ਼ਗਾਰ ਦੇ ਮੁੱਦੇ ਤੇ ਫੇਲ, ਡਰੱਗ ਦਾ ਨੈਟਵਰਕ ਤੋੜਨ ਦੇ ਮੁੱਦੇ ਤੇ ਫੇਲ, ਕੱਚੇ ਮੁਲਾਜ਼ਮ ਪੱਕੇ ਕਰਨ ਦੇ ਮੁੱਦੇ ਤੇ ਵਾਅਦਾ ਖਿਲਾਫੀ, ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦਾ ਵਾਅਦਾ ਕੀਤਾ ਸੀ ਉਹ ਤੋਂ ਵੀ ਮੁੱਕਰ ਗਏ, 1-1 ਹਜ਼ਾਰ ਔਰਤਾਂ ਦੇ ਖਾਤੇ 'ਚ ਪਾਣਾ ਸੀ ਉਹ ਤੋਂ ਵੀ ਭੱਜ ਗਏ। ਇਸ ਤੋਂ ਵੀ ਇਲਾਵਾ ਦਲਿਤਾਂ ਪਛੜਿਆਂ ਲਈ 7 ਮੈਂਬਰ ਰਾਜ ਸਭਾ 'ਚ ਗਏ, ਕੋਈ ਸ਼ਡਿਊਲ ਕਾਸਟ ਨਹੀਂ। 5 ਮੇਅਰ ਹੁਣ ਚੋਣ ਕਰਨੀ ਆ, ਉਹਦੇ ਵਿੱਚ ਨਾ ਕੋਈ ਸ਼ਡਿਊਲ ਕਾਸਟ ਲਈ ਸੀਟ ਰਿਜ਼ਰਵ, ਨਾ ਕੋਈ ਬੈਕਵਰਡ ਲਈ ਸੀਟ ਰਿਜ਼ਰਵ, ਔਰ ਐਸਸੀ ਕਮਿਸ਼ਨ ਦੇ ਕੋਈ ਮੈਂਬਰ ਨਾਮਜ਼ਦ ਨਹੀਂ ਕੀਤੇ ਗਏ। ਪੂਰੇ ਪੰਜਾਬ 'ਚ ਬੜੇ ਪੱਧਰ ਤੇ ਅਤਿਆਚਾਰ ਦਲਿਤਾਂ ਪਛੜਿਆਂ ਤੇ ਹੁੰਦਾ, ਕੋਈ ਇਨਸਾਫ ਨਹੀਂ। ਤਾਂ ਮੈਂ ਇਹ ਕਹਿ ਸਕਦਾ ਕਿ ਇਹ ਸਰਕਾਰ ਕਾਂਗਰਸ, ਅਕਾਲੀ, ਬੀਜੇਪੀ ਦੀਆਂ ਸਰਕਾਰਾਂ ਦੀ ਤਰ੍ਹਾਂ ਹੀ ਜਾਬਰ ਔਰ ਕਾਫਰ ਸਰਕਾਰ ਸਾਬਤ ਹੋ ਰਹੀ ਹੈ। ਅਸੀਂ ਪੰਜਾਬੀਆਂ ਨੂੰ ਸੱਦਾ ਦੇ ਰਹੇ ਹਾਂ ਕਿ ਪੰਜਾਬ ਦੀ ਤਰੱਕੀ, ਪੰਜਾਬ ਦਾ ਵਿਕਾਸ, ਇੱਕ ਨਵੇਂ ਪੰਜਾਬ ਦੀ ਉਸਾਰੀ ਲਈ, ਪੰਜਾਬ ਨੂੰ ਨਸ਼ਾ ਮੁਕਤ ਕਰਨੇ ਲਈ, ਨੌਜਵਾਨਾਂ ਦੇ ਲਈ ਰੁਜ਼ਗਾਰ ਦੇ ਪ੍ਰਬੰਧ ਕਰਨੇ ਲਈ, ਪੰਜਾਬ 'ਚ ਸਿੱਖਿਆ ਕ੍ਰਾਂਤੀ ਲਈ, ਸਿਹਤ ਕ੍ਰਾਂਤੀ ਲਈ, ਪੰਜਾਬ ਦੀ ਜਨਤਾ, ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਲਈ, ਮਜ਼ਦੂਰਾਂ ਦੇ ਭਲੇ ਲਈ, ਪੰਜਾਬ 'ਚ ਅਮਨ ਕਾਨੂੰਨ ਨੂੰ ਦਰੁਸਤ ਕਰਨੇ ਲਈ ਪੰਜਾਬ ਦੀ ਜਨਤਾ ਬਹੁਜਨ ਸਮਾਜ ਪਾਰਟੀ ਨਾਲ ਆ ਕੇ ਖੜੀ ਹੋਵੇ। ਬੀਐਸਪੀ ਇੱਕ ਨਵਾਂ ਪੰਜਾਬ ਉਸਾਰਨ ਦਾ ਕੰਮ ਕਰੂਗੀ। ਤਾਂ ਪੰਜਾਬੀਆਂ ਨੂੰ ਅਪੀਲ ਹੈ, ਪੰਜਾਬੀਆਂ ਨੂੰ ਸੱਦਾ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਅੰਦੋਲਨ ਨੂੰ ਗੰਭੀਰਤਾ ਨਾਲ ਲਓ। ਤੁਸੀਂ ਕਾਂਗਰਸ ਵੀ ਅਜਮਾਈ ਹੈ, ਅਕਾਲੀ ਬੀਜੇਪੀ ਵੀ ਅਜਮਾਏ ਆ, ਆਪ ਵੀ ਅਜਮਾ ਲਈ ਆ। ਇਹਨਾਂ ਚੋਂ ਕਿਸੇ ਨੂੰ ਅਜਮਾਉਣ ਦੀ ਗਲਤੀ ਕਰੋਗੇ ਤਾਂ ਆਪਣੇ ਆਪ ਨਾਲ ਫਿਰ ਧੋਖਾ ਕਰੋਗੇ। ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦਿਓ, ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਪ੍ਰਧਾਨ ਜੀ, ਦੇਸ਼ ਦੀ ਡੈਮੋਕ੍ਰੇਸੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਦੇਸ਼ ਦੀ ਡੈਮੋਕ੍ਰੇਸੀ ਖਤਰੇ ਵਿੱਚ ਹੈ, ਕਿਉਂਕਿ ਜੋ ਬੀਜੇਪੀ ਹੈ ਉਹ ਆਰਐਸਐਸ ਤੋਂ ਗਾਈਡਲਾਈਨ ਲੈ ਕੇ ਦੇਸ਼ ਦੇ ਅੰਦਰ ਸੱਤਾ ਚਲਾਉਂਦੀ ਹੈ, ਔਰ ਆਰਐਸਐਸ ਕਦੀ ਵੀ ਡੈਮੋਕ੍ਰੈਟਿਕ ਪ੍ਰਬੰਧ ਦੇ ਹੱਕ ਵਿੱਚ ਨਹੀਂ ਰਹੀ। ਉਹ ਬਾਦਸ਼ਾਹਤ ਨਜ਼ਰੀਏ ਨੂੰ ਪ੍ਰਮੋਟ ਕਰਦੀ ਹੈ। ਉਹ ਹਜ਼ਾਰਾਂ ਸਾਲ ਪੁਰਾਣੀ ਵਿਵਸਥਾ ਨੂੰ ਫਿਰ ਤੋਂ ਲਾਗੂ ਕਰਨਾ ਚਾਹੁੰਦੀ ਹੈ, ਜਿਹੜੀ ਕਿ ਬਹੁਜਨ ਸਮਾਜ ਪਾਰਟੀ ਨੂੰ ਮਨਜ਼ੂਰ ਨਹੀਂ।
ਈਵੀਐਮ ਤੇ ਵੀ ਕਾਫੀ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਨੇ ਕਈ ਸੰਗਠਨਾਂ ਵੱਲੋਂ, ਕੀ ਕਹਿਣਾ ਚਾਹੋਗੇ?
ਈਵੀਐਮ ਤੇ ਜੋ ਸਾਡੀ ਨੈਸ਼ਨਲ ਪ੍ਰੈਜ਼ੀਡੈਂਟ ਨੇ ਸਟੈਂਡ ਲਿਆ ਕਿ ਬਈ ਇਲੈਕਸ਼ਨ ਦੁਨੀਆ ਦੇ ਵਿਕਸਿਤ ਕੰਟਰੀਆਂ ਨੇ ਵੀ ਈਵੀਐਮ ਨੂੰ ਅਪਣਾਇਆ ਨਹੀਂ, ਜੇ ਕਿਸੇ ਨੇ ਅਪਣਾਇਆ ਸੀ ਉਹ ਵੀ ਪਿੱਛੇ ਹਟੇ। ਤੋ ਭਾਰਤ ਵਰਗੇ ਦੇਸ਼ ਦੇ ਵਿੱਚ ਜਿੱਥੇ ਈਵੀਐਮ ਅੱਜ ਪੂਰਨ ਤੌਰ ਤੇ ਸ਼ੱਕ ਦੇ ਘੇਰੇ ਵਿੱਚ ਆ ਚੁੱਕੀ ਹੈ, ਇਹ ਲੋਕਤੰਤਰਿਕ, ਸਿਹਤਮੰਦ ਲੋਕਤੰਤਰਿਕ ਪ੍ਰਣਾਲੀ ਦੇ ਹਿੱਤ ਵਿੱਚ ਹੈ ਕਿ ਇਲੈਕਟਰਲ ਪ੍ਰੋਸੈਸ ਦੇ ਵਿੱਚ ਪਾਰਦਰਸ਼ਤਾ ਹੋਵੇ, ਜਨਤਾ ਦਾ ਚੋਣ ਪ੍ਰਕਿਰਿਆ ਦੇ ਉੱਪਰ ਵਿਸ਼ਵਾਸ ਹੋਵੇ, ਭਰੋਸਾ ਹੋਵੇ, ਤਾਂ ਕਿ ਜਨਤਾ ਦਾ ਲੋਕਸ਼ਾਹੀ ਪ੍ਰਬੰਧ ਦੇ ਵਿੱਚ ਵਿਸ਼ਵਾਸ ਬਣਿਆ ਰਹੇ। ਇਸ ਕਰਕੇ EVM ਦੀ ਬਜਾਏ ਬੈਲਟ ਪੇਪਰ ਰਾਹੀਂ ਇਲੈਕਸ਼ਨ ਕਰਵਾਏ ਜਾਣ, ਇਹ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਦਾ ਸਟੈਂਡ ਹੈ ਔਰ ਉਹੀ ਸਾਡਾ ਪਿੰਡ ਪੱਧਰ ਦੇ ਵਰਕਰ ਦਾ, ਵੋਟਰ ਦਾ ਸਟੈਂਡ।
ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ 52ਵਾਂ ਦਿਨ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਹੋਇਆਂ, ਪਰ ਕੇਂਦਰ ਸਰਕਾਰ ਵੱਲੋਂ ਪ੍ਰੋਪਰ ਤਰੀਕੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਕਿਸਾਨ ਜਥੇਬੰਦੀਆਂ ਨਾਲ। ਕਿਵੇਂ ਦੇਖਦੇ ਹੋ?
ਪਹਿਲੀ ਤਾਂ ਗੱਲ, ਜਿਹੜਾ ਕਿਸਾਨਾਂ ਨੂੰ ਮਜਬੂਰ ਹੋਣਾ ਪਿਆ ਮਰਨ ਵਰਤ ਤੇ ਬੈਠਣੇ ਲਈ, ਇਹ ਬਹੁਤ ਹੀ ਇੱਕ ਚਿੰਤਾ ਦਾ ਵਿਸ਼ਾ ਹੈ। ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਉੱਥੇ ਵਿਜ਼ਿਟ ਵੀ ਕੀਤਾ ਸੀ। ਉੱਥੇ ਅਸੀਂ ਇਹ ਕਹਿ ਕੇ ਵੀ ਆਏ ਸੀ ਕਿ ਜਿੰਨੇ ਵੀ ਇਹ ਮਸਲੇ ਮੁੱਦੇ ਲੈ ਕੇ ਮਰਨ ਵਰਤ ਰੱਖਿਆ, ਬਹੁਜਨ ਸਮਾਜ ਪਾਰਟੀ ਪੂਰਨ ਤੌਰ ਤੇ ਇਸ ਸੰਘਰਸ਼ ਦੀ ਹਮਾਇਤ ਕਰਦੀ ਹੈ। ਔਰ ਸਾਡਾ ਕੇਂਦਰ ਸਰਕਾਰ ਨੂੰ ਵੀ ਕਹਿਣਾ ਕਿ ਜਨਤੰਤਰ ਦੇ ਅੰਦਰ ਜਨਤਾ ਦੀਆਂ ਭਾਵਨਾਵਾਂ ਦਾ ਸਨਮਾਨ ਕਰਨਾ ਹੀ ਹੁਕਮਰਾਨ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ। ਅਗਰ ਜਨਤੰਤਰ ਦੇ ਅੰਦਰ ਜਨਤਾ ਦੀਆਂ ਭਾਵਨਾਵਾਂ ਦਾ ਸਨਮਾਨ ਨਹੀਂ ਕੀਤਾ ਜਾਂਦਾ, ਤੇ ਫਿਰ ਉਹਨੂੰ ਅਸੀਂ ਜਨਤਾ ਦੀ ਸਰਕਾਰ ਨਹੀਂ ਕਹਿ ਸਕਦੇ। ਇਸ ਕਰਕੇ ਕੇਂਦਰ ਦੀ ਸਰਕਾਰ ਨੂੰ ਬਿਨਾਂ ਕਿਸੇ ਦੇਰੀ ਤੋਂ ਔਰ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਵੀ ਜਿਹੜੀ ਆ, ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਅਸਫਲ ਰਹੀ ਹੈ ਕਿਸਾਨਾਂ ਦੇ ਮੁੱਦਿਆਂ ਤੇ, ਔਰ ਕੇਂਦਰ ਦੀ ਸਰਕਾਰ BJP ਦੀ ਜਿਹੜੀ, ਉਹ ਵੀ ਅਸਫਲ ਰਹੀ ਹੈ। ਔਰ ਸਾਡਾ ਦੋਨਾਂ ਹੀ ਸਰਕਾਰਾਂ ਨੂੰ ਇਹ ਸੁਝਾਅ ਆ, ਸਲਾਹ ਆ ਕਿ ਉਹ ਕਿਸੇ ਵੀ ਅਣਹੋਣੀ ਨੂੰ ਟਾਲਣ ਦੇ ਲਈ ਆਪਣੇ ਹੰਕਾਰ ਨੂੰ ਛੱਡ ਕੇ ਉਹ ਕਿਸਾਨਾਂ ਦੇ ਮਸਲਿਆਂ ਤੇ ਕਿਸਾਨ ਧਿਰਾਂ ਨਾਲ ਬੈਠ ਕੇ ਗੱਲਬਾਤ ਕਰਕੇ ਉਹਨਾਂ ਦੇ ਮਸਲਿਆਂ ਨੂੰ ਬਿਨਾਂ ਕਿਸੇ ਦੇਰੀ ਤੋਂ ਹੱਲ ਕਰਨ, ਕਿਉਂਕਿ ਪੰਜਾਬ ਬੜਾ ਸੈਂਸਿਟਿਵ ਸਟੇਟ ਹੈ। ਕੋਈ ਵੀ ਅਣਸੁਖਾਵੀਂ ਘਟਨਾ ਉਹ ਪੰਜਾਬ ਦੇ ਹਾਲਾਤਾਂ ਦੇ ਉੱਪਰ ਬੁਰਾ ਪ੍ਰਭਾਵ ਆਪਣਾ ਛੱਡ ਸਕਦੀ ਹੈ। ਤੋ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਦੇ ਲਈ ਵੀ ਇਹ ਜ਼ਰੂਰੀ ਹੈ, ਦੇਸ਼ ਦੀ ਤਰੱਕੀ ਔਰ ਵਿਕਾਸ ਦੇ ਲਈ ਵੀ ਜ਼ਰੂਰੀ ਹੈ ਕਿ ਕਿਸਾਨ ਦੇ ਦੁੱਖਾਂ ਨੂੰ ਸਰਕਾਰ ਸੁਣੇ ਔਰ ਉਹਦਾ ਹੱਲ ਕਰੇ। ਔਰ ਉਹਦੇ ਨਾਲ ਨਾਲ ਮਜ਼ਦੂਰ ਜਿਹੜਾ ਹੈ, ਜਿਹਦੇ ਕੋਲ ਜ਼ਮੀਨ 2 ਇੰਚ ਵੀ ਹੈ ਨਹੀਂ, ਉਹ ਮਜ਼ਦੂਰ, ਕਿਉਂਕਿ ਜਿਸ ਸਟੇਟ ਦਾ ਕਿਸਾਨ ਦੁਖੀ ਆ, ਜਿਸ ਦੇਸ਼ ਦਾ ਕਿਸਾਨ ਮਰਨ ਵਰਤ ਤੇ ਬੈਠਾ, ਮਜ਼ਦੂਰ ਤਾਂ ਕਿਸਾਨ ਤੇ ਹੀ ਡਿਪੈਂਡੈਂਟ ਹੁੰਦਾ, ਤੇ ਜਿੱਥੇ ਕਿਸਾਨ ਨੂੰ ਮਰਨ ਵਰਤ ਰੱਖਣ ਲਈ ਮਜਬੂਰ ਹੋਣਾ ਪੈ ਗਿਆ, ਉੱਥੇ ਦੇ ਮਜ਼ਦੂਰ ਦਾ ਜੀਵਨ ਪੱਧਰ ਕਿਆ ਹੋਏਗਾ? ਤੋ ਸਰਕਾਰ ਕਿਸਾਨ ਦੇ ਬਾਰੇ ਵੀ ਸੋਚੇ ਔਰ ਮਜ਼ਦੂਰ ਦੇ ਬਾਰੇ ਵੀ ਸੋਚੇ, ਕਿਉਂਕਿ ਮਜ਼ਦੂਰ ਜਿਹੜਾ ਉਹਦਾ ਮਿਨੀਮਮ ਵੇਜ ਜਿਹੜਾ ਉਹ ਅੱਜ ਤੱਕ ਨਹੀਂ ਵਧਾਇਆ ਗਿਆ। ਮਜ਼ਦੂਰ ਮਨਰੇਗਾ 'ਚ ਕਹਿੰਦਾ ਕਿ ਸਾਨੂੰ ਰੁਜ਼ਗਾਰ ਦਿੰਦੇ ਰਹੋ ਔਰ ਰੁਜ਼ਗਾਰ ਦੇ ਨਾਲ ਪੈਸਾ ਦਿੰਦੇ ਰਹੋ। ਕੰਮ ਕਰਾ ਲਿਆ ਜਾਂਦਾ, ਉਹਦੀ ਮਿਹਨਤਾਨਾ ਨਹੀਂ ਦਿੱਤਾ ਜਾਂਦਾ 6-6 ਮਹੀਨੇ, ਸਾਲ-ਸਾਲ ਮਨਰੇਗਾ 'ਚ। ਇੱਕ ਪਾਸੇ ਸਰਕਾਰ ਉਦਯੋਗਪਤੀਆਂ ਦਾ 16 ਲੱਖ ਕਰੋੜ ਮਾਫ ਕਰ ਚੁੱਕੀ ਹੈ, ਦੂਜੇ ਪਾਸੇ ਮਨਰੇਗਾ 'ਚ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਸਾਲ-ਸਾਲ ਮਿਹਨਤਾਨਾ ਨਹੀਂ ਦਿੱਤਾ ਜਾਂਦਾ। ਤੇ ਇੱਥੋਂ ਸਰਕਾਰ ਦੀ ਪਹੁੰਚ ਦਾ ਪਤਾ ਲੱਗਦਾ ਹੈ ਕਿ ਸਰਕਾਰ ਕਿਸ ਦਿਸ਼ਾ 'ਚ ਅੱਗੇ ਵਧ ਰਹੀ ਹੈ। ਪੂੰਜੀਪਤੀ, ਉਦਯੋਗਪਤੀ, ਉਹਦੇ ਹਿੱਤਾਂ ਦਾ ਖਿਆਲ ਰੱਖਣਾ, ਨਿਰਧਨਾਂ ਦੇ ਹਿੱਤਾਂ ਦਾ ਕਤਲ ਕਰਨਾ ਮਜ਼ਦੂਰ ਵਿਰੋਧੀ ਔਰ ਕਿਸਾਨ ਵਿਰੋਧੀ ਸਰਕਾਰ ਦੀ ਨੀਅਤ ਜਗਜ਼ਾਹਿਰ ਹੋ ਚੁੱਕੀ।
ਕਈ ਮਜ਼ਦੂਰ ਜਥੇਬੰਦੀਆਂ ਦੇ ਆਗੂ ਜਾਂ ਮਜ਼ਦੂਰ ਇਹ ਗੱਲ ਕਹਿ ਰਹੇ ਹੈਗੇ ਆ ਵੀ ਜਦੋਂ ਸਾਡੇ ਤੇ ਕੋਈ ਪੀੜਾ ਪੈਂਦੀ ਹੈ ਤਾਂ ਕਿਸਾਨ ਸਾਡੇ ਨਾਲ ਖੜਦਾ ਨਹੀਂ। ਕਿਵੇਂ ਦੇਖਦੇ ਹੋ ਜੀ?
ਦੇਖੋ, ਮੈਂ ਇਹ ਗੱਲ ਪਾਰਲੀਮੈਂਟ 'ਚ ਵੀ ਕਹੀ ਸੀ ਕਿ ਜਾਬਰ ਇੱਕੋ ਹੀ ਆ, ਲੇਕਿਨ ਮਜ਼ਲੂਮ ਵੰਡੇ ਹੋਏ। ਜਦੋਂ ਕਿਸਾਨ ਤੇ ਜ਼ੁਲਮ ਹੁੰਦਾ ਤਾਂ ਮਜ਼ਦੂਰ ਸੋਚਦਾ ਵੀ ਖੜਾਂ ਕਿ ਨਾ ਖੜਾਂ। ਜਦੋਂ ਮਜ਼ਦੂਰ ਤੇ ਹੁੰਦਾ ਤਾਂ ਕਿਸਾਨ ਸੋਚਣ ਲੱਗ ਜਾਂਦਾ। ਜਦੋਂ ਸਿੱਖ ਜਲਾਇਆ ਜਾਂਦਾ ਤਾਂ ਮੁਸਲਮਾਨ ਸੋਚਣ ਲੱਗ ਜਾਂਦਾ। ਜਦ ਮੁਸਲਮਾਨ ਜਲਾਇਆ ਜਾਂਦਾ ਤਾਂ ਕ੍ਰਿਸਚੀਅਨ ਸੋਚਦਾ। ਜਦ ਕ੍ਰਿਸਚੀਅਨ ਜਲਾਇਆ ਜਾਂਦਾ ਤਾਂ ਬਾਕੀ ਚੁੱਪ ਰਹਿੰਦੇ। ਜਾਬਰ ਇੱਕੋ ਹੀ ਆ, ਮਜ਼ਲੂਮ ਨੇ ਆਪਣੇ ਆਪ ਨੂੰ ਵੱਖ-ਵੱਖ ਸੈਕਸ਼ਨ ਦੇ ਵਿੱਚ ਵੰਡ ਲਿਆ। ਇਸੇ ਕਰਕੇ ਕਾਂਸ਼ੀ ਰਾਮ ਸਾਹਿਬ ਨੇ ਬਹੁਜਨ ਸਮਾਜ ਦਾ ਨਾਮ ਦਿੱਤਾ ਸੀ ਕਿ ਜਦ ਤੁਸੀਂ ਆਪਸੀ ਵੰਡ ਦੀਆਂ ਲਾਈਨਾਂ ਨੂੰ ਮਿਟਾ ਕੇ ਇਕੱਠੇ ਹੋ ਜਾਓਗੇ ਤਾਂ ਤੁਸੀਂ ਅਲਪਜਨ ਤੋਂ ਬਹੁਜਨ ਹੋ ਜਾਓਗੇ। ਔਰ ਜਾਬਰ ਦੀ ਸੰਖਿਆ 100 ਚੋਂ 15 ਆ, ਮਜ਼ਲੂਮਾਂ ਦੀ ਸੰਖਿਆ 100 ਚੋਂ 85 ਆ, ਤਾਂ 85 ਤੇ ਫਿਰ ਕੋਈ ਜ਼ੁਲਮ ਨਹੀਂ ਕਰ ਸਕਦਾ। ਇਸ ਕਰਕੇ ਕਿਸਾਨ ਨੂੰ ਵੀ ਭਾਈਚਾਰਕ ਸਾਂਝ ਵਾਲੀ ਅਪਰੋਚ ਰੱਖਣੀ ਚਾਹੀਦੀ ਹੈ ਔਰ ਮਜ਼ਦੂਰ ਨੂੰ ਵੀ। ਅਗਰ ਕਿਸਾਨ ਨਹੀਂ ਵੀ ਪਿਛਲੇ ਸਮੇਂ 'ਚ ਖੜਿਆ ਤਾਂ ਮਜ਼ਦੂਰ ਨੂੰ ਹਿਊਮੈਨਿਟੇਰੀਅਨ ਗਰਾਊਂਡ ਤੇ ਇਸ ਸੰਘਰਸ਼ ਦਾ ਸਮਰਥਨ ਹੀ ਕਰਨਾ ਚਾਹੀਦਾ ਔਰ ਬਹੁਜਨ ਸਮਾਜ ਪਾਰਟੀ ਹਿਊਮੈਨਿਟੇਰੀਅਨ ਗਰਾਊਂਡ ਤੇ ਕਿਸਾਨ ਸੰਘਰਸ਼ ਦੀ ਅਸੀਂ ਹਮਾਇਤ ਤੇ ਆਏ ਹਾਂ।